ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਡੇ ਛੋਟੇ ਸੱਦੇ ਤੇ ਸਾਡੇ ਕੋਲ ਪਹੁੰਚੇ ਹੋ। ਇੱਕ ਅਹਿਮ ਵਿਸ਼ਾ ਸੀ ਸ਼ਹਿਰ ਦਾ, ਜਿਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਨੀ ਸੀ। ਕੱਲ੍ਹ ਦੀ ਇੱਕ ਬੜੀ ਚਰਚਾ ਚੱਲ ਰਹੀ ਸ਼ਹਿਰ ਦੇ ਵਿੱਚ। ਸਤਾਈ ਤਰੀਕ ਨੂੰ ਇੱਕ ਨੋਟਿਸ ਨਗਰ ਕੌਂਸਲ ਵੱਲੋਂ ਵਾਈਸ ਪ੍ਰਧਾਨ ਦੀ ਚੋਣ ਦਾ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਦਾ ਸਾਰੇ ਕੌਂਸਲਰਾਂ ਕੋਲ ਪਹੁੰਚਿਆ ਸੀ। ਤੀਹ ਤਰੀਕ ਦੀ ਚੋਣ ਰੱਖੀ ਗਈ ਸੀ। ਐਮਐਲਏ ਸਾਹਿਬ ਨੇ, ਜਿਨ੍ਹਾਂ ਕੋਲ ਸਿਰਫ ਦੋ ਕੌਂਸਲਰ ਹੈ ਆਮ ਆਦਮੀ ਪਾਰਟੀ ਕੋਲੇ, ਡੀਸੀ ਸਾਹਿਬ ਕੋਲੇ ਬਹਿ ਕੇ ਇਹ ਚੋਣ ਦਾ ਏਜੰਡਾ ਕਢਵਾਇਆ ਸੀ। ਦੋ ਕੌਂਸਲਰ ਹੋਣ ਦੇ ਬਾਵਜੂਦ ਉਹਨਾਂ ਨੇ ਇਹ ਏਜੰਡਾ ਕਢਾਇਆ। ਐਮਐਲਏ ਸਾਹਿਬ ਦੀ ਪਤਾ ਨਹੀਂ ਕੀ ਮਜਬੂਰੀ ਸੀ। ਕੱਲ੍ਹ ਜਦੋਂ ਚੋਣ ਕੈਂਸਲ ਹੋਈ, ਉਸ ਟਾਈਮ ਤੇ ਬੜੀਆਂ ਵੀਡੀਓ ਆਈਆਂ। ਨਗਰ ਕੌਂਸਲ ਦੇ ਕੌਂਸਲਰਾਂ ਵੱਲੋਂ ਵੀ, ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਵੱਲੋਂ ਵੀ ਬੜੇ ਦੋਸ਼ ਲਾਏ ਗਏ ਅਕਾਲੀ ਦਲ ਤੇ। ਮੈਂ ਇਹ ਗੱਲ ਪੁੱਛਣੀ ਚਾਹੁੰਦਾ, ਦੋ ਕੌਂਸਲਰ ਆਮ ਆਦਮੀ ਪਾਰਟੀ ਦੇ ਤੇ ਛੇ ਕੌਂਸਲਰ ਹੈ ਸ਼੍ਰੋਮਣੀ ਅਕਾਲੀ ਦਲ ਦੇ। ਜੇ ਅੱਠ ਕੌਂਸਲਰ ਵੀ ਇਕੱਠੇ ਹੁੰਦੇ ਤੇ ਉਹ ਚੋਣ ਜਿੱਤ ਨਹੀਂ ਸਕਦੇ ਸੀ। ਦੋ ਦਿਨਾਂ ਤੋਂ ਪਿਛਲੇ ਗੱਲ ਚੱਲਦੀ ਆ ਰਹੀ ਹੈ, ਜਿਹੜੀ ਅੱਜ ਗੱਲ ਜਗ ਜ਼ਾਹਰ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਕਮਲਜੀਤ ਨੇ ਇਹ ਕਲੀਅਰ ਕੀਤੀ ਹੈ ਵੀ ਮੇਰੇ ਨਾਲ ਕੀ ਡੀਲ ਹੋਈ ਸੀ। ਅਸੀਂ ਤਾਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਟੀਮ ਹੈ। ਇਹਨਾਂ ਦੋ- ਦੋਨਾਂ ਨੇ ਰਲ ਕੇ ਜੋ ਖੇਡ ਰਚਾਉਣੀ ਹੈ। ਅੱਜ ਉਹਨੇ ਸਾਬਤ ਕੀਤਾ, ਕਮਲਜੀਤ ਨੇ ਇੱਕ ਕਾਲ ਡਿਟੇਲ ਉਹਨੇ ਅੱਗੇ ਰੱਖੀ ਹੈ ਵੀ ਮੈਨੂੰ ਕੁਸ਼ਲਦੀਪ ਢਿੱਲੋਂ ਦਾ ਫੋਨ ਆਇਆ ਸੀ। ਪਿਛਲੇ ਦੋ ਦਿਨਾਂ ਤੋਂ ਕੁਸ਼ਲਦੀਪ ਦੀ ਢਿੱਲੋਂ ਦੀ ਕੋਠੀ ਵਿੱਚ ਸੀ ਉਹ। ਤਿੰਨ ਵਾਰੀ ਉਹਨਾਂ ਕੌਂਸਲਰਾਂ ਦੀਆਂ ਮੀਟਿੰਗਾਂ ਹੋਈਆਂ ਉੱਥੇ। ਜਦੋਂ ਕਾਂਗਰਸ ਕੋਲੇ ਪੰਦਰਾਂ ਸੋਲਾਂ ਕੌਂਸਲਰ ਆਪਦੇ ਹੈ, ਕੁਸ਼ਲਦੀਪ ਢਿੱਲੋਂ ਦੀ ਕੀ ਮਜਬੂਰੀ ਸੀ ਆਮ ਆਦਮੀ ਪਾਰਟੀ ਦਾ ਕੌਂਸਲਰ ਨੂੰ ਪ੍ਰਧਾਨ ਬਣਾਉਣ ਦੀ? ਕੀ ਨਗਰ ਕੌਂਸਲ 'ਚ ਕੋਈ ਡੀਲ ਹੋਈ ਹੈ? ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਨ੍ਹਾਂ ਦੇ ਦੋ ਕੌਂਸਲਰ ਹੋਣ, ਉਹਨੂੰ ਆਪਦੇ ਤੁਸੀਂ ਪੰਦਰਾਂ ਕੌਂਸਲਰ ਦੇ ਕੇ ਉਹਨੂੰ ਪ੍ਰਧਾਨ ਬਣਾਉਂਦੇ ਹੋ। ਤੁਹਾਨੂੰ ਜਵਾਬ ਦੇਣਾ ਪਊਗਾ, ਤੁਹਾਨੂੰ ਇਹ ਗੱਲ ਦਾ ਜਵਾਬ ਦੇਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਇਹ ਗੱਲ ਪੁੱਛਦਾ ਹੈ, ਤੁਹਾਡੀ ਕੀ ਡੀਲ ਡੀਲ ਹੋਈ ਵਿੱਚ? ਕੀ ਤੁਸੀਂ ਕੋਈ ਸ਼ਹਿਰ ਦਾ ਕੋਨਾ ਹੋਰ ਵੇਚਣਾ ਚਾਹੁੰਦੇ ਹੋ? ਜੋ ਤੁਹਾਨੂੰ ਤੁਸੀਂ ਵਾਈਸ ਪ੍ਰਧਾਨ ਬਣਾਉਣਾ ਚਾਹੁੰਦੇ ਹੋ, ਫਿਰ ਉੱਥੇ ਖੜ ਕੇ ਕੌਂਸਲਰ ਇਹ ਗੱਲ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਦੋਹਰੇ ਰਵੱਈਏ ਦੀ। ਦੋਹਰਾ ਰਵੱਈਆ ਤਾਂ ਅੱਜ ਕਾਂਗਰਸ ਪਾਰਟੀ ਦਾ ਸਾਬਤ ਹੋਇਆ। ਪਰਮਬੰਸ ਸਿੰਘ ਬੰਟੀ ਰੋਮਾਣੇ ਬਾਰੇ ਗੱਲ ਕਰਦੇ ਆ ਦੋਹਰੇ ਰਵੱਈਏ ਦੀ। ਪਰਮਬੰਸ ਸਿੰਘ ਰੋਮਾਣਾ ਸੌ ਗੁਣ ਹੋ ਸਕਦੇ ਉਹਦੇ ਚ, ਇੱਕ ਗੁਣ ਤਾਂ ਉਹਦੇ 'ਚ ਹੈਗਾ, ਜੋ ਜ਼ਬਾਨ ਤੇ ਕਹਿੰਦਾ ਉਹ ਤੇ ਪੂਰਾ ਉਤਰਦਾ। ਇਹੀ ਕੌਂਸਲਰ ਸੀ ਜਦੋਂ ਪੁਰਾਣੀ ਗੱਲ ਦੋ ਹਜ਼ਾਰ ਪੰਦਰਾਂ ਦੇ ਵਿੱਚ।
ਪ੍ਰਧਾਨ ਬਣਾਇਆ ਗਿਆ ਸੀ, ਉਹਨੇ ਮੈਨੂੰ ਕਿਹਾ ਸੀ ਵੀ ਗਰੋਵਰ, ਤੈਨੂੰ ਪ੍ਰਧਾਨ ਬਣਾਵਾਂਗੇ, ਤੁਸੀਂ ਐਮਐਲਏ ਨਾਲ ਰਲ ਕੇ ਸਾਜ਼ਿਸ਼ ਕੀਤੀ, ਪਰ ਉਹਨੇ ਤਕੜਾ ਹੋ ਕੇ ਪ੍ਰਧਾਨ ਮੈਨੂੰ ਬਣਾਇਆ ਕਿ ਉਹਨੇ ਜ਼ਬਾਨ ਕੀਤੀ ਸੀ, ਉਹ ਜ਼ਬਾਨ ਦਾ ਖਰਾ ਆਦਮੀ ਹੈ। ਮੈਂ ਤੁਹਾਨੂੰ ਫਿਰ ਇਹ ਗੱਲ ਪੁੱਛਣੀ ਚਾਹੁੰਦਾ ਵੀ ਤੁਹਾਡੀ ਕੋਈ ਡੀਲ ਹੋਈ ਹੈ ਇਹਦੇ ਵਿੱਚ ਨਗਰ ਕੌਂਸਲ 'ਚ? ਹੁਣ ਕਿਹੜਾ ਕੋਨਾ ਵੇਚਣਾ ਚਾਹੁੰਦੇ ਹੋ ਤੁਸੀਂ? ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਕ ਮਤਾ ਨਗਰ ਕੌਂਸਲ ਦੇ ਪ੍ਰਧਾਨ ਨੇ ਲਿਆਂਦਾ ਹੈ, ਜਿਹੜਾ ਸਾਡਾ ਇੱਥੇ ਤਕਰੀਬਨ ਇੱਕ ਸੌ ਵੀਹ ਫੁੱਟ ਚੌੜਾ ਕੰਡਾ ਪਿਆ ਹੈ, ਫਰਸ਼ੀ ਕੰਡਾ ਇਸ ਜਗ੍ਹਾ ਤੇ ਪਿਆ ਹੈ। ਕੀ ਲਿਖਿਆ ਗਿਆ ਉਹਦੇ 'ਚ? ਵੀ ਇਹ ਕੰਡਾ ਜਦੋਂ ਕੋਈ ਟ੍ਰੈਫਿਕ ਆਉਂਦਾ ਹੈ, ਉਹਦੀ ਸਮੱਸਿਆ ਹੈ, ਇਹਨੂੰ ਹਟਾ ਦੇਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਦਾ ਵਿਰੋਧ ਕੀਤਾ ਵੀ ਦਸ ਕਰੋੜ ਦੀ ਜਗ੍ਹਾ ਉਹ ਉਹਨੂੰ ਹਟਾਉਣਾ ਕਿਉਂ ਹੈ? ਅੰਦਰਲੀ ਗੱਲ ਕੀ ਸੀ? ਜਿਹੜੇ ਮਗਰਲੇ ਪਾਸੇ ਧਨਾਢ ਉਸ ਕੰਡੇ ਦੇ ਬੈਠੇ ਪਿੱਛੇ ਦੁਕਾਨਾਂ ਲਈ ਬੈਠੇ ਸੀ, ਉਹਨਾਂ ਨੂੰ ਜਗ੍ਹਾ ਖਾਲੀ ਕਰਕੇ ਦੇਣੀ ਸੀ। ਉਹ ਜ- ਦੁਕਾਨਾਂ ਦਾ ਮੁੱਲ ਹੀ ਪੰਜਾਹ ਪੰਜਾਹ ਕਰੋੜ ਕਰੋੜ ਰੁਪਈਆ ਹੋ ਜਾਂਦਾ। ਨਗਰ ਕੌਂਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ। ਇੱਕ ਮਹੀਨਾ ਫਿਰ ਦੁਬਾਰਾ ਮਤਾ ਲਿਆਂਦਾ ਗਿਆ। ਉਹੀ ਮਤਾ ਫਿਰ ਈਓ ਕੀ ਲਿਖਦਾ? ਪਹਿਲਾਂ ਤਾਂ ਲਿਖਦੇ ਸੀ ਵੀ ਇਹ ਟ੍ਰੈਫਿਕ ਦੀ ਸਮੱਸਿਆ ਹੈ, ਫਿਰ ਲਿਖਦੇ ਵੀ ਇੱਥੇ ਬੱਸ ਸਟੈਂਡ ਹੈ, ਇੱਥੇ ਬਾਥਰੂਮ ਬਣਾ ਦਿਓ ਲੋਕਾਂ ਵਾਸਤੇ। ਜਦੋਂ ਕੋਈ ਸਾਹਮਣੇ ਉਹਦੇ ਬਾਥਰੂਮ ਬਣੇ ਹੋਏ ਨਵੇਂ, ਜਿਹਦੇ ਅਜੇ ਤੱਕ ਦਰਵਾਜ਼ੇ ਨਹੀਂ ਖੁੱਲੇ। ਇਹੋ ਜਿਹੀਆਂ ਡੀਲਾਂ ਦੋਵਾਂ ਪਾਰਟੀਆਂ ਨਗਰ ਕੌਂਸਲ 'ਚ ਕਰ ਰਹੀਆਂ, ਪਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਸ਼ਹਿਰ ਦੇ ਹਿੱਤਾਂ ਦਾ ਧਿਆਨ ਕੀਤਾ, ਲੜਾਈ ਸ਼ਹਿਰ ਦੀ ਲੜੀ ਹੈ ਤੇ ਅਸੀਂ ਹਮੇਸ਼ਾ ਲੜਾਈ ਸ਼ਹਿਰ ਦੀ ਲੜਦੇ ਰਵਾਂਗੇ। ਕੋਈ ਵੀ ਕਿਸੇ ਤਰ੍ਹਾਂ ਦਾ ਘਪਲਾ ਜੋ ਇਹਨਾਂ ਦੋਵਾਂ ਰਲ ਕੇ ਕੀਤਾ, ਕਦੇ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਸਾਹਿਬ, ਉਹਨਾਂ ਦਾ ਦੋਸ਼ ਸੀ ਵੀ ਅਕਾਲੀ ਦਲ ਨਾਲ ਰਲ ਕੇ ਆਮ ਆਦਮੀ ਪਾਰਟੀ ਦੇ ਇਹ ਚੋਣ ਜਿਹੜੀ ਆ ਉਹਨੂੰ ਕਰਵਾਉਣ ਲਈ ਹੈ। ਤੁਹਾਡੇ ਕੌਂਸਲਰ ਨਾਲ ਰਲੇ ਹੋਏ ਸੀ ਤਾਂ ਮਤਲਬ?
ਮੈਂ ਤਾਂ ਪਹਿਲਾਂ ਤੁਹਾਨੂੰ ਬੇਨਤੀ ਕਰ ਚੁੱਕਾ, ਉਹਨਾਂ ਕੋਲ ਦੋ ਕੌਂਸਲਰ, ਸਾਡੇ ਕੋਲ ਛੇ ਕੌਂਸਲਰ ਹੈ। ਅੱਠ ਕੌਂਸਲਰ ਪ੍ਰਧਾਨ ਬਣਾ ਸਕਦੇ ਸੀ? ਨਹੀਂ ਬਣਦਾ ਸੀ ਨਾ। ਸਾਡਾ ਤਾਂ ਇਹ ਫੈਸਲਾ ਹੋਇਆ ਸੀ, ਤਮਾਸ਼ਾ ਵੇਖੋ ਬਣਦਾ ਕੀ ਹੈ। ਅਸੀਂ ਇੱਕੋ ਗੱਲ ਕਹੀ, ਜਿਵੇਂ ਸਾਡਾ ਬੌਸ ਕਹੂਗਾ, ਇਹ ਛੇ ਵੋਟਾਂ ਸੀ ਉਵੇਂ ਕਰਨੀਆਂ। ਬੌਸ ਦਾ ਫੈਸਲਾ ਸੀ ਵੀ ਆਪਾਂ ਇਸ ਇਲੈਕਸ਼ਨ ਦਾ ਬਾਈਕਾਟ ਕਰਨਾ ਕਿ ਉਹ ਜਦੋਂ ਸਾਡੇ ਕੋਲ ਛੇ ਕੌਂਸਲਰ ਹੈ, ਨਾ ਅਸੀਂ ਸਪੋਰਟ ਕਾਂਗਰਸ ਨੂੰ ਕਰਨੀ ਹੈ, ਨਾ ਅਸੀਂ ਆਮ ਆਦਮੀ ਪਾਰਟੀ ਨੂੰ ਕਰਨੀ ਹੈ। ਅਸੀਂ ਉੱਥੇ ਨਗਰ ਕੌਂਸਲ 'ਚ ਤਾਂ ਨਹੀਂ ਗਏ।
ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਨੂੰ ਅਹੁਦੇ ਨੂੰ ਸੀਗੇ ਕਮਲਜੀਤ, ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਅ, ਕਾਂਗਰਸ ਅਤੇ ਅਕਾਲੀ ਦਲ ਦੇ ਦੋਵੇਂ ਕੌਂਸਲਰਾਂ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਅ, ਚੋਣ ਲੜੋ, ਤੁਹਾਡੇ ਸਾਥ ਦਿਓ।
ਉਹਨਾਂ ਨੇ ਗੱਲ ਕਹੀ ਹੈ ਵੀ ਹਿੰਦ ਨੇ ਮੈਨੂੰ ਇਹ ਗੱਲ ਕਹੀ ਹੈ ਵੀ ਮੈਂ ਗੁਰੂ ਗੋਬਿੰਦ ਸਿੰਘ ਦੀ ਫੋਟੋ ਹੱਥ ਰੱਖ ਕੇ ਕਹਿਣਾ ਵੀ ਮੈਂ ਤੇਰੇ ਨਾਲ ਆ। ਉਹਨਾਂ ਕੋਲ ਤੁਸੀਂ ਸਾਬਤ ਕਰੋ ਜੇ ਸਾਡੇ ਬੌਸ ਨੇ ਜਾਂ ਅਸੀਂ ਕਿਸੇ ਬੰਦੇ ਤੁਹਾਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਆ।
ਤੁਹਾਡਾ ਫਿਰ ਵਿਰੋਧ ਇਸੇ ਤਰ੍ਹਾਂ ਰਹੂਗਾ ਆਉਣ ਵਾਲੇ ਦਿਨਾਂ 'ਚ? ਜੇ ਚੋਣ ਦੂਹਰੀ ਵਾਰ ਹੁੰਦੀ ਹੈ ਤਾਂ ਸਮਰਥਨ ਦਊਂਗੇ ਕਿਸੇ ਨੂੰ ਕਿ ਨਹੀਂ?
ਤੇ ਸਾਡਾ ਤਾਂ ਵੇਖੋ ਜੋ ਪਾਰਟੀ ਦਾ ਫੈਸਲਾ ਹੋਊਗਾ, ਕੀ ਲੜਾਈ ਲੜਦੇ ਆ, ਉਸ ਦਾ ਅਸੀਂ ਆਪਦਾ ਪ੍ਰਧਾਨ ਬਣਾਈਏ। ਕੁਝ ਬੰਦੇ ਕਾਂਗਰਸ ਦੇ ਉਹਨੂੰ ਛੱਡਣਾ ਚਾਹੁੰਦੇ ਆ, ਅਕਾਲੀ ਦਲ ਚ ਆਉਣਾ ਚਾਹੁੰਦੇ ਆ। ਜੋ ਸਮਾਂ ਆਇਆ, ਉਹਨੂੰ ਉਸ ਤਰ੍ਹਾਂ ਵਿਚਾਰਿਆ ਜਾਊਗਾ।
ਕਾਂਗਰਸ 'ਚ ਲੱਗਦਾ ਫੁੱਟ ਹੈਗੀ ਹੈ? ਕੁਝ ਬੰਦੇ ਸੀਗੇ ਕੌਂਸਲਰ ਜਾਣਾ ਚਾਹੁੰਦੇ ਸੀ ਜੋ ਆਮ ਆਦਮੀ ਪਾਰਟੀ 'ਚ।
ਕਾਂਗਰਸ ਦੇ ਵਿੱਚ ਚਾਰ ਗਰੁੱਪ ਹੈ, ਅਸੀਂ ਤਾਂ ਕਮੇਟੀ ਦੇ ਵਿੱਚ ਰਹਿੰਦੇ ਆ, ਚਾਰ ਗਰੁੱਪ ਆ ਉੱਥੇ। ਜੇ ਉਹਨਾਂ ਨੇ ਕਮਲਜੀਤ ਨੂੰ ਸਪੋਰਟ ਵੀ ਕੀਤਾ, ਕਿਸੇ ਗੱਲ ਕਰਕੇ ਕੀਤਾ, ਉਧਰ ਕੰਪਰੋਮਾਈਜ਼ ਕੀਤਾ, ਡੀਲ ਕੀਤੀ।